ਧੰਨ ਧੰਨ ਬਾਬਾ ਕਾਲਾ ਮਹਿਰ ਦੀ ਧਰਤੀ ਉੱਤੇ ਇਕੱਤਰ ਹੋਈ ਸਾਧ ਸੰਗਤ, ਸਭ ਤੋਂ ਪ- ਪਹਿਲਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਤੇ ਐਨ ਆਰ ਆਈ ਵੀਰਾਂ ਤੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਅ, ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਫੋਨ ਕਰਕੇ ਬਹੁਤ ਹੀ ਐਪਰੀਸ਼ੀਏਟ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਜੋ ਕਮੇਟੀ ਦਾ ਦੇ ਬਦਲਣ ਦਾ ਡਿਸੀਜਨ ਲਿਆ ਹੈ। ਪਰ ਮੈਂ ਉਹਨਾਂ ਨੂੰ ਪਿਆਰ ਨਾਲ ਆਖਿਆ, ਅਸੀਂ ਕੋਈ ਕਮੇਟੀ ਨਹੀਂ ਬਦਲੀ। ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਜਿਹਦੇ ਅ, ਜਿਹਦੇ ਤੇ ਉਹਨਾਂ ਨੇ ਸਹਿਮਤੀ ਪ੍ਰਗਟ ਨਹੀਂ ਕੀਤੀ। ਉਹ ਕਹਿੰਦੇ ਸੀ ਕਿ ਸਾਡੀ ਕਮੇਟੀ ਰਜਿਸਟਰਡ ਹੈ, ਠੀਕ ਹੈ ਨਾ? ਅਸੀਂ ਆਖਿਆ ਕਮੇਟੀ ਰਜਿਸਟਰਡ ਹੁੰਦੀ ਆ, ਬੰਦੇ ਰਜਿਸਟਰਡ ਨਹੀਂ ਹੁੰਦੇ। ਪਰ ਉਹ ਕਹਿੰਦੇ ਨਹੀਂ, ਸਾ- ਅਸੀਂ ਕਮੇਟੀ ਨਹੀਂ ਛੱਡਣੀ ਚਾਹੁੰਦੇ। ਦੋ ਤਿੰਨ ਚਾਰ ਪੰਜ ਵਾਰੀ ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਨਾਲ ਬਹਿ ਕੇ ਗੱਲ ਵੀ ਕੀਤੀ ਗਈ ਸੀ ਤੇ ਪਰ ਉਹ ਠੀਕ ਨਹੀਂ ਸੀ। ਜਿਹੜੀ ਪਰਸੋਂ ਦੀ ਘਟਨਾ ਹੋਈ ਆ, ਉਹਦਾ ਕਾਰਨ ਇਹ ਸੀਗਾ ਕਿਉਂਕਿ ਪਿਛਲੇ ਮਹੀਨੇ ਕਮੇਟੀ ਨੇ ਬਿਨਾਂ ਦੱਸਿਓ ਗੱਲਾ ਖੋਲ੍ਹਿਆ ਸੀਗਾ, ਉਹਦੀ ਕੋਈ ਮੈਸੇਜ ਨਹੀਂ ਪਾਇਆ, ਕੁਛ ਨਹੀਂ ਪਾਇਆ। ਇਸ ਕਰਕੇ ਪਰਸੋਂ ਮੈਨੂੰ ਪਤਾ ਲੱਗਿਆ ਸੀ ਵੀ ਇਸ ਵਾਰ ਵੀ ਇਹ ਬਿਨਾਂ ਦੱਸਿਓ ਹੀ ਗੱਲਾ ਖੋਲ੍ਹਣਗੇ। ਤਾਂ ਇਸ ਕਰਕੇ ਫਿਰ ਮੈਂ ਆਪਣੇ ਅ, ਮ, ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ ਇੱਥੇ ਆ ਕੇ ਅ, ਗੱਲੇ ਦੇ ਉੱਪਰ ਜਿੰਦੇ ਚੇਂਜ ਕੀਤੇ ਆ, ਨਾ ਕਿ ਵੱਢ ਕੇ ਸਿੱਟੇ ਆ। ਸਿਰਫ ਉਹ ਜਿੰਦੇ ਚੇਂਜ ਕੀਤੇ ਆ ਤਾਂ ਕਿ ਜਦ ਵੀ ਕਮੇਟੀ ਗੱਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਕੰਟੈਕਟ ਕਰੇ ਤੇ ਅਸੀਂ ਉੱਥੇ ਨਾਲ ਜਾ ਕੇ ਗੱਲਾ ਖੋਲ੍ਹੀਏ। ਇਸ ਤੋਂ ਇਲਾਵਾ ਉਹਨਾਂ ਨੇ ਗੁੰਡਾਗਰਦੀ ਬਾਰੇ ਆਖਿਆ, ਇੱਥੇ ਗੁੰਡਾਗਰਦੀ ਕੋਈ ਕੁਛ ਨਹੀਂ ਹੋਈ। ਇੱਥੇ ਸਿਰਫ ਇਹ ਚਾਰ ਜਾਂ ਪੰਜ ਬੰਦੇ ਸੀਗੇ, ਸਿਰਫ ਜਿੰਦੇ ਚੇਂਜ ਕੀਤੇ ਆ। ਦੂਸਰੇ ਜਿਹੜੇ ਦੂਜੇ ਦਰਵਾਜ਼ੇ ਆ, ਉਹਨਾਂ ਨੂੰ ਜਿੰਦੇ ਆਲਰੇਡੀ ਲੌਕ ਵਾਲੇ ਲੱਗੇ ਆ, ਉੱਪਰ ਦੇ ਜਿੰਦੇ ਲਾਏ ਗਏ ਆ ਤਾਂ ਕਿ ਉਹਦੇ ਸਮਾਨ ਨੂੰ ਛੇੜਿਆ ਨਾ ਜਾਵੇ। ਬਾਕੀ ਮੈਂ ਤੁਹਾਨੂੰ ਦੱਸਦਾ ਜਿਹੜੇ ਉਹਨਾਂ ਨੇ ਵੀਡੀਓ ਦੇ ਵਿੱਚ ਆਖਿਆ ਸੀਗਾ। ਹਾਂ, ਇੱਕ ਇਹਨਾਂ ਨੇ ਆਖਿਆ ਸੀ ਕਿ ਇਹ ਪਹਿਲਾ ਸਰਪੰਚ ਆ ਜਿਹਨੇ ਗੁੰਡਾਗਰਦੀ ਕਰਕੇ ਜਿੰਦੇ ਭੰਨਿਆ ਤੇ ਇਤਿਹਾਸ ਦੇ ਵਿੱਚ ਇਹ ਕਾਲਾ ਦਿਨ ਹੋਊ ਜਾਂ ਕੁਝ ਵੀ ਹੋਊਗਾ। ਮੈਂ ਉਹਨੂੰ ਦੱਸ ਦਿੰਦਾ ਵੀਰ ਨੂੰ ਕਿ ਇਸ ਤੋਂ ਪਹਿਲਾਂ ਉੱਨੀ ਸੌ ਨੜਿਨਵੇਂ ਸਰਪੰਚ ਸਰ- ਸਰਦਾਰ ਗੁਰਮੁਖ ਸਿੰਘ ਨੇ ਇਹ ਕੰਮ ਕੀਤਾ ਸੀਗਾ। ਉਸ ਟਾਈਮ ਵੀ ਕੋਈ ਰੌਲਾ ਪਿਆ ਸੀਗਾ। ਜਿਹੜੀ ਇਹ ਜ਼ਮੀਨ ਆ ਜਿਹੜੇ ਬੰਦਿਆਂ ਦੇ ਨਾਂ ਸੀਗੀ, ਉਹਨਾਂ ਦੇ ਵਿਰੋਧ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਆਪਣੇ ਘਰ ਗੱਲਾ ਹੀ ਲੈ ਗਏ ਸੀਗੇ। ਇਹਦਾ ਕਰਕੇ ਵੀਰ ਨੂੰ ਕਹਿਣਾ ਵੀ ਬਾਈ, ਇਹ ਪਹਿਲਾਂ ਇਤਿਹਾਸ ਦੇਖੀਦਾ ਹੁੰਦਾ ਵਾ, ਠੀਕ ਹੈ ਨਾ? ਅਸੀਂ ਚੱਲ ਠੀਕ ਆ, ਤੁਹਾਡੀ ਸਲਾਹਨਾ ਕਰਦੇ ਹਾਂ, ਤੁਸੀਂ ਬਹੁਤ ਵਧੀਆ ਅਹ, ਜੋ ਵੀ ਕਾਰਜਕਾਲ ਕੀਤਾ ਵਧੀਆ ਕੀਤਾ, ਪਰ ਤੁਹਾਨੂੰ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ, ਠੀਕ ਹੈ ਨਾ? ਜਿਹੜੇ ਉਹ ਉਧਰ ਗੁਰਮੁਖ ਸਿੰਘ ਨੇ ਜਿਨ੍ਹਾਂ ਨਾਲ ਬਹਿਸਬਾਜ਼ੀ ਜਾਂ ਗੁੱਸਾ ਗਿਲਾ ਹੋਇਆ ਸੀ, ਉਹ ਵੀ ਇਸ ਕਮੇਟੀ ਦੇ ਵਿੱਚ ਮੌਜੂਦ ਨੇ, ਉਹਨਾਂ ਨੂੰ ਆਪਾਂ ਡਾਇਰੈਕਟਲੀ ਗੱਲਬਾਤ ਕਰ ਵੀ ਸਕਦੇ ਹਾਂ, ਠੀਕ ਹੈ? ਇਸ ਤੋਂ ਇਲਾਵਾ ਉਹਨਾਂ ਨੇ ਵੀਡੀਓ ਵਿੱਚ ਆਖਿਆ ਸੀ ਵੀ ਗੋਲਕ ਦੇ ਵਿੱਚੋਂ ਲੁੱਟਿਆ ਗਿਆ ਜਾਂ ਵਿੱਚੋਂ ਸਮਾਨ ਕੱਢ ਕੇ ਲੈ ਗਏ। ਫਿਰ ਵੀਰ ਇਹ ਦੂਸਰੀ ਵੀਡੀਓ 'ਚ ਇਹ ਵੀ ਗੱਲ ਕਹਿ ਰਿਹਾ ਕਿ ਸਾਡੇ ਗੋਲਕ ਦੇ ਵਿੱਚ ਵੀ ਮੇਨ ਲੌਕ ਸਾਡਾ ਲਾਇਆ ਹੋਇਆ ਵਾ ਤੇ ਦਰਵਾਜ਼ਿਆਂ ਨੂੰ ਮੇਨ ਲੌਕ ਸਾਡੇ ਲਾਏ ਆ। ਜੇ ਮੇਨ ਲੌਕ ਤੁਹਾਡੇ ਲਾਏ ਆ ਤਾਂ ਫਿਰ ਅਸੀਂ ਕਿਹੜੀ ਚੀਜ਼ ਲੁੱਟ ਕੇ ਲੈ ਗਏ ਜਿੰਦੇ ਨਵੇਂ ਲਾ ਕੇ? ਵੀ ਇਹ ਤੇ ਵੀ ਉਹ ਥੋੜਾ ਚਾਨਣਾ ਪਾਏ ਮੇਰਾ ਭਰਾ ਬਣ ਕੇ, ਕਿਉਂਕਿ ਕਹਿਣਾ ਸੌਖਾ ਪਰ ਉਹਨੂੰ ਹਕੀ- ਹਕੀਕਤ ਦੇ ਵਿੱਚ ਪੇਸ਼ ਕਰਨਾ ਜਾਂ ਸਾਬਤ ਕਰਨਾ ਥੋੜ੍ਹਾ ਜ਼ਿਆਦਾ ਔਖਾ ਹੋ ਜਾਂਦਾ ਵਾ। ਅਸੀਂ ਫਿਰ ਵੀ ਰਿਸਪੈਕਟ ਕਰਦੇ ਹਾਂ। ਅਸੀਂ ਅਸੀਂ ਜਿਹੜੀ ਮੇਨ ਗੱਲ ਕਰਦਾ ਹਾਂ ਮੈਂ, ਅਸੀਂ ਕਮੇਟੀ ਹਜੇ ਤੱਕ ਭੰਗ ਨਹੀਂ ਕੀਤੀ ਸੀ। ਅਸੀਂ ਸਿਰਫ ਇਹਨਾਂ ਨੂੰ ਇਹ ਗੱਲ ਆਖੀ ਸੀ, ਕਮੇਟੀ ਦਾ ਵਿਸਥਾਰ ਕਰਨਾ, ਨਵੇਂ ਮੁੰਡੇ ਆ ਜਿਨ੍ਹਾਂ ਨੇ ਮੇਰੇ ਲਈ ਜ਼ੋਰ ਲਾਇਆ ਜਾਂ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਠੀਕ ਆ, ਤੁਸੀਂ ਕਰ ਰਹੇ ਆ, ਵਧੀਆ ਗੱਲ ਆ, ਹੋਰਾਂ ਨੂੰ ਵੀ ਸੇਵਾ ਦਾ ਮੌਕਾ ਮਿਲਣਾ ਚਾਹੀਦਾ, ਕਿਉਂਕਿ ਇਹ ਇਕੱਲੀ ਇੱਕ ਦੀ ਜੰਗੀਰ ਨਹੀਂ ਹੈਗੀ ਵੀ ਤੁਸੀਂ ਹੀ ਸੇਵਾ ਕਰੋ, ਹੋਰ ਕਿਸੇ ਨੂੰ ਸੇਵਾ ਦਾ ਮੌਕਾ ਨਾ। ਹਰ ਇੱਕ ਪਿੰਡ ਦਾ ਅਧਿਕਾਰ ਆ ਇੱਥੇ ਆ ਕੇ ਸੇਵਾ ਕਰੇ। ਹਰ ਇੱਕ ਜਿਹੜਾ ਕੋਈ ਚਾਹੁੰਦਾ, ਜਿਹੜਾ ਬੰਦਾ ਜ਼ਿੰਮੇਵਾਰੀ ਨਾਲ ਇੱਥੇ ਸੇਵਾ ਕਰਨੀ ਚਾਹੁੰਦਾ ਤਾਂ ਜ਼ਰੂਰ ਅਸੀਂ welcome ਕਰਦੇ ਹਾਂ। ਸਾਡੇ ਨੂੰ ਭਲਾ ਪੱਚੀ ਮੈਂਬਰ ਬਣਨ, ਭਲਾ ਪੰਜਾਹ ਬਣਨ, ਅਸੀਂ ਹਰ ਇੱਕ ਨੂੰ ਮੌਕਾ ਦੇਵਾਂਗੇ ਸੇਵਾ ਦਾ। ਅੱਗੇ ਜੋ ਉਹਨਾਂ ਨੇ ਗੱਲਾਂ ਆਖੀਆਂ ਸੀਗੀਆਂ, ਬਾਕੀ ਜ- ਪਹਿਲੀ ਏਕਮ ਤੇ ਜਦੋਂ ਅਹ, ਮੈਂ ਸਰਪੰਚ ਬਣਿਆ, ਮੇਰੀ ਪੰਚਾਇਤ ਨਵੀਂ ਬਣੀ, ਸਾਰੇ ਅਹ, ਅਸੀਂ ਯਾਰ ਦੋਸਤ ਇਕੱਠੇ ਹੋਏ ਸੀ। ਪਹਿਲੀ ਏਕਮ ਤੇ ਅਸੀਂ ਜਦ ਮੇਨ ਗੱਲਾ ਏਕਮ ਵਾਲਾ ਘਰ ਲੈ ਕੇ ਗਏ, ਉੱਥੇ ਕਾਊਂਟਿੰਗ ਕਰਨ ਤੋਂ ਬਾਅਦ ਸਪੈਸ਼ਲ ਇਹਨਾਂ ਨੂੰ ਆਖਿਆ ਗਿਆ, ਪੁੱਛਿਆ ਗਿਆ ਸਾਰੀ ਕਮੇਟੀ ਨੂੰ ਬੁਲਾ ਕੇ, ਬਾਕੀ ਮੋਹਤਬਰ ਸੱਜਣਾਂ ਦੇ ਸਾਹਮਣੇ, ਮੈਂਬਰ ਪੰਚਾਇਤਾਂ ਦੇ ਸਾਹਮਣੇ ਵੀ ਜੋ ਵੀ ਹਿਸਾਬ ਕਿਤਾਬ ਇਹਨਾਂ ਨੇ ਪੂਰੇ ਵਿਸਥਾਰ ਨਾਲ ਦੱਸਿਆ। ਉਸ ਤੋਂ ਬਾਅਦ ਇਹਨਾਂ ਨੂੰ ਆਖਿਆ ਗਿਆ ਸੀ ਵੀ ਠੀਕ ਆ, ਇਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਬਾਬੇ ਅਹ ਮਤਲਬ ਬਾਬੇ ਦੇ ਸਿਰ ਚਾਰ ਲੱਖ ਸਮਥਿੰਗ ਦਾ ਖਰਚਾ ਵੀ ਅਸੀਂ ਆਪਦੇ ਪੱਲਿਓਂ ਖਰਚ ਲਏ। ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਖਰਚ ਲਏ, ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਤੋਂ ਤੁਸੀਂ ਪੈਸੇ ਨਹੀਂ ਖਰਚਣੇ, ਬਾਬੇ ਸਿਰ ਕਰਜ਼ਾ ਨਹੀਂ ਚੜਾਉਣਾ। ਜਦੋਂ ਇਹ ਪਹਿਲਾਂ ਆਪਦੇ ਪੈਸੇ ਪੂਰੇ ਕਰਿਓ, ਉਸ ਤੋਂ ਬਾਅਦ ਜੋ ਵੀ ਕੰਮ ਚਲਾਉਣਾ ਫੇਰ ਚਲਾਇਓ, ਓਨਾ ਟਾਈਮ ਕੰਮ ਨਹੀਂ ਚਲਾਉਣਾ। ਪਰ ਇਹਨਾਂ ਨੇ ਆਖਿਆ ਨਹੀਂ ਜੀ, ਸਾਡੇ ਪੈਸੇ ਇੰਟਰਲੋਕ ਨੂੰ ਦਿੱਤੇ ਹੋਏ, ਇੰਟਰਲੋਕ ਲਾਉਣਾ ਹੀ ਲਾਉਣਾ ਵਾ। ਅਸੀਂ ਫੇਰ ਵੀ ਆਖਿਆ ਵੀ ਕੋਈ ਗੱਲ ਨਹੀਂ, ਜੇ ਤੁਸੀਂ ਜ਼ਬਾਨ ਕਰ ਲਈ ਤਾਂ ਇੰਟਰਲੋਕ ਨੂੰ ਪੂਰਾ ਕਰੋ। ਇਹ ਇੰਟਰਲੋਕ ਪੂਰਾ ਕਰਨ ਤੋਂ ਪੰਜ ਸੱਤ ਦਿਨ ਪੰਜ ਸੱਤ ਦਿਨ ਬਾਅਦ ਇਹਨਾਂ ਨੇ ਫਿਰ ਦੁਬਾਰੇ ਇੱਕ ਰੂਮ ਪਾਉਣਾ ਸ਼ੁਰੂ ਕੀਤਾ, ਜਿਹਦੇ ਵਿੱਚ ਮੇਰੇ ਵੀਰ ਨੇ ਜ਼ਿਕਰ ਕੀਤਾ ਵੀ ਸਾਨੂੰ ਕਮਰੇ ਦੀ ਲੋੜ ਸੀ। ਜਦੋਂ ਰੂਮ ਪਾਉਣ ਲੱਗੇ, ਮੈਂ ਇਹਨਾਂ ਨੂੰ ਇਹ ਕੁਐਸਚਨ ਕੀਤਾ ਸੀ, ਮੈਂ ਕਿਹਾ ਵੀਰੇ ਇੱਕ ਪਾਸੇ ਤੁਸੀਂ ਕਹਿ ਰਹੇ ਆ ਵੀ ਪੈਸੇ ਸਾਡੇ ਪੱਲਿਓਂ ਚੱਲ ਗਏ ਬਾਬੇ ਦੇ, ਦੇ ਫਿਰ ਤੁਸੀਂ ਇੰਨੀ ਜਲਦਬਾਜ਼ੀ ਕਿਉਂ ਕਰਦੇ ਆ, ਤੁਸੀਂ ਰੂਮ ਨੂੰ ਰੁਕ ਜਾਓ। ਤਾਂ ਮੈਨੂੰ ਇੱਕ ਮੇਰੇ ਵੀਰ ਨੇ, ਵੱਡੇ ਵੀਰ ਹੀ ਆ ਮੇਰਾ, ਉਹਨੇ ਆਖਿਆ ਵੀ ਸਰਪੰਚ ਆ, ਇਹ ਅਸੀਂ ਕੰਮ ਆਪਦੇ ਤਰੀਕੇ ਨਾਲ ਕਰਨੇ ਆ, ਤੂੰ ਵਿੱਚ ਦਖਲਅੰਦਾਜ਼ੀ ਨਾ ਦੇ। ਮੈਂ ਚਲੋ ਆਪਦੀ ਸਹਿਜਮਤਾ ਰੱਖੀ, ਮੈਂ ਚੁੱਪ ਕਰ ਗਿਆ, ਠੀਕ ਹੈ ਨਾ। ਉਸ ਤੋਂ ਬਾਅਦ ਕਈ ਐਕਟੀਵਿਟੀਆਂ ਹੋਈਆਂ ਜਿਹਦੇ ਕਾਰਨ ਫਿਰ ਮੈਂ ਇਹਨਾਂ ਨੂੰ ਘਰੇ ਵੀ ਬੁਲਾਇਆ ਵੀ ਆਪਾਂ ਕਮੇਟੀ ਦਾ ਵਿਸਥਾਰ ਕਰ ਲਈਏ। ਮੈਸੇਜ ਵੀ ਪਹੁੰਚਦਾ ਕੀਤਾ, ਮੇਰੇ ਕੋਲ ਇਹੋ ਜਿਹੀ ਗੱਲ ਨਹੀਂ, ਦਿਸ਼ਾ ਪ੍ਰਧਾਨ ਮੇਰੇ ਕੋਲ ਆਇਆ ਵੀ ਆ, ਆ ਕੇ ਉਹਨੇ ਗੱਲਬਾਤ ਕੀਤੀ ਆ, ਉਹਨੂੰ ਮੈਂ ਸਮਝਾਇਆ। ਉਹਦੀ ਇੱਕ ਇਹ ਗੱਲ ਸੀ, ਮੈਂ ਉਹਨੂੰ ਆਖਿਆ ਸੀ ਵੀ ਜੇ ਤੁਹਾਡਾ ਕਿਸੇ ਆਪਸ ਵਿੱਚ ਨਹੀਂ ਬਣਦੀ ਜਾਂ ਕਿਸੇ ਨਹੀਂ ਬਣਦੀ ਤਾਂ ਕੋਈ ਗੱਲ ਨਹੀਂ, ਆਪਾਂ ਕਮੇਟੀ ਦੇ ਵਿੱਚ ਕਿਸੇ ਨੂੰ ਪ੍ਰਧਾਨ ਨਹੀਂ ਬਣਾਉਂਦੇ, ਸਾਰੇ ਮੈਂਬਰ ਬਣਾਵਾਂਗੇ, ਕਿਉਂਕਿ ਇੱਥੇ ਸੇਵਾਦਾਰ ਹੀ ਆ ਸਾਰੇ, ਕੋਈ ਇੱਥੇ ਕੋਈ ਪ੍ਰਧਾਨ ਜਾਂ ਚੌਧਰਾਂ ਦੇ ਲਈ ਨਹੀਂ ਹੈਗਾ। ਉਹ ਕਹਿੰਦਾ ਵੀ ਨਹੀਂ, ਸਾਨੂੰ ਮਨਜ਼ੂਰ ਨਹੀਂ, ਸਾਡੀ ਕਮੇਟੀ ਅਲਾਓ ਨਹੀਂ ਕਰਦੀ, ਸਾਡੀ ਕਮੇਟੀ ਰਜਿਸਟਰਡ ਆ, ਇਹਦਾ ਕਰਕੇ ਅਸੀਂ ਕੋਈ ਬੰਦਾ ਐਡ ਨਹੀਂ ਕਰਨਾ। ਤੇ ਫਿਰ ਵੀ ਤਿੰਨ ਕੁ ਬੰਦੇ ਮੇਰੇ ਵਿੱਚ ਐਡ ਕੀਤੇ ਸੀਗੇ ਆਪਦਾ ਦਾਅਵਾ ਰੱਖਣ ਦੀ ਖਾਤਰ। ਬਲਕਿ ਸਰਪੰਚ ਕੋਲੇ ਪਾਵਰ ਹੈ ਵੀ ਉਹ ਤਿੰਨ ਤੋਂ ਵੱਧ ਜਿੰਨੇ ਮਰਜ਼ੀ ਆਪਣੇ ਬੰਦੇ ਪਾ ਕੇ ਉਸ ਤੋਂ ਬਾਅਦ ਆਪਣੇ ਜਿਹੜੇ ਮੇਨ ਅਹੁਦੇ ਆ ਉਹਨਾਂ ਤੇ ਆਪਣੇ ਬੰਦਿਆਂ ਨੂੰ ਬਿਰਾਜਮਾਨ ਕਰ ਸਕਦਾ। ਉਹ ਵੀ ਮੇਰੇ ਬੰਦੇ ਆ, ਇਹ ਸਾਰੇ ਮੇਰੇ ਨਾਲ ਖੜੇ ਆ। ਚਲੋ ਹੁਣ ਵੀ ਪਰਿਵਾਰਕ ਆ, ਮੈਂ ਨਹੀਂ ਪਰਵਾਹ ਕਰਦਾ, ਜੋ ਉਹਨਾਂ ਨੇ ਮੇਰੇ ਲਈ ਸ਼ਬਦਾਵਲੀ ਵਰਤਣੀ ਸੀ ਵਰਤ ਲਈ, ਪਰ ਮੈਂ ਸ਼ਬਦਾਵਲੀ ਨਹੀਂ ਵਰਤੂੰਗਾ।
ਉਸ ਟਾਈਮ ਵੀ ਆਖਿਆ ਸੀ, ਉਹ ਤਿੰਨ ਬੰਦੇ ਸੀ, ਉਹਨਾਂ ਨੂੰ ਜੋ ਮੈਂ ਕਹਿੰਦਾ ਸੀ ਉਹ ਇੱਥੇ ਆ ਕੇ ਕਹਿੰਦੇ ਸੀਗੇ। ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਬੋਲਣ ਦਾ ਲਹਿਜਾ ਨਹੀਂ ਹੈਗਾ, ਉਹ ਬੋਲ ਉਹਨਾਂ ਨੂੰ ਸਾਡੀ ਪਿੱਚ ਨਹੀਂ ਮਿਲਦੀ। ਉਹ ਮੈਨੂੰ ਜਾ ਕੇ ਦੱਸਦੇ, ਮੈਂ ਕਿਹਾ ਵੀ ਤੁਸੀਂ ਸਾਇਲੈਂਟ ਰਹੋ, ਕੋਈ ਗੱਲ ਨਹੀਂ, ਉਹਨਾਂ ਨੂੰ ਟਾਈਮ ਦੇਵਾਂਗੇ, ਜੇ ਨਾ ਮੰਨਣਗੇ ਤਾਂ ਕੋਈ ਗੱਲ ਨਹੀਂ, ਫਿਰ ਆਪਾਂ ਅਗਲਾ ਡਿਸੀਜਨ ਲਵਾਂਗੇ। ਇੱਕ ਇਹਨਾਂ ਨੇ ਸਰ ਅੱਜ ਆਖਿਆ ਵੀ ਕਮੇਟੀ ਨੇ ਇਲਜ਼ਾਮ ਲਾਇਆ ਕਿ ਸਰਪੰਚ ਦਾ ਬੇਟਾ ਜਿਹੜਾ ਖਾਲਸਾ ਵਾ, ਉਹ ਮਾਮਲਾ ਖਾਈ ਜਾਂਦਾ ਵਾ। ਹਾਂਜੀ, ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਵੀ ਜਿਹੜੀ ਉੱਧਰਲੀ ਜ਼ਮੀਨ ਆ ਵੀ ਉਹਦਾ ਮਾਮਲਾ ਸਰਪੰਚ ਦਾ ਮੁੰਡਾ ਖਾਲਸਾ ਹੀ ਖਾਈ ਗਿਆ। ਮੈਂ ਨਹੀਂ ਕਹਿੰਦਾ ਉਹਨੇ ਖਾਧਾ, ਨਾ ਪਰਮਾਤਮਾ ਕਰੇ ਆਪਾਂ ਕਹਿੰਦੇ ਵੀ ਉਹ ਖਾਧਾ ਹੋਊਗਾ, ਪਰ ਉਹ ਦੱਸਿਆ ਕਿਸੇ ਨੇ ਤਾਂ ਮੈਂ ਉਹ ਕਲੀਅਰ ਕਰ ਲਿਆ। ਉਹਦੇ ਵਿੱਚ ਦੱਸ ਦਿੱਤਾ ਸੀ ਸਰਦਾਰ ਬਲਦੇਵ ਸਿੰਘ ਜੀ ਨੇ ਵੀ ਉਹਦਾ ਕੋਈ ਰੌਲਾ ਨਹੀਂ ਹੈਗਾ, ਕੋਈ ਜ਼ਮੀਨ ਨਹੀਂ ਹੈਗੀ, ਉਹਦੇ ਵੱਟੇ ਜ਼ਮੀਨ ਇੱਥੇ ਬਾਬੇ ਕਾਲੇ ਮਹਿਰ ਲੈ ਚੁੱਕੀ ਆ, ਉਹ ਕੋਈ ਮਾਮਲਾ ਨਹੀਂ ਖਾਧਾ। ਜਿਹਦਾ ਇਹਨਾਂ ਨੇ ਉਸ ਪਰਿਵਾਰ ਨੂੰ ਵਿੱਚ ਲਿਆਉਣ ਦੀ ਖਾਤਰ ਇਸ਼ੂ ਬਣਾਇਆ ਸੀਗਾ, ਉਹ ਵੀ ਇੱਦਾਂ ਦੀ ਗੱਲ ਨਹੀਂ, ਕਿਸੇ ਦਾ ਕੋਈ ਇਲਜ਼ਾਮ ਨਹੀਂ ਲਾਇਆ, ਸਿਰਫ ਕਲੀਅਰ ਕੀਤਾ। ਉਹ ਮੇਰਾ ਫਰਜ਼ ਆ ਸਰਪੰਚ ਹੋਣ ਦੇ ਨਾਤੇ ਵੀ ਜੇ ਕੋਈ ਗੱਲ ਡਾਊਟ ਹੁੰਦਾ ਤਾਂ ਮੈਂ ਕਲੀਅਰ ਕਰਾਂ, ਠੀਕ ਹੈ ਨਾ। ਅੱਗੇ ਇਹਨਾਂ ਨੇ ਇੱਕ ਬਲੇਮ ਲਾਇਆ ਸੀਗਾ, ਇੱਕ ਇਹਨਾਂ ਨੇ ਆਖਿਆ ਸੀ ਵੀ ਹਾਂ ਸਰਪੰਚ ਸਾਨੂੰ ਫੋਨ ਕਰਦਾ, ਮੇਰੇ ਘਰੇ ਆ ਕੇ ਚਾਬੀਆਂ ਦੇਵੋ। ਇਹਨਾਂ ਨੂੰ ਕਿਹਾ ਤੁਹਾਡੇ ਕੋਲ ਰਿਕਾਰਡਿੰਗ ਹੋਊ ਵੀ ਅੱਜ ਤੱਕ ਤੁਹਾਨੂੰ ਮੈਂ ਫੋਨ ਲਾ ਕੇ ਮੈਨੂੰ ਚਾਬੀਆਂ ਦੇ ਕੇ ਜਾਓ, ਕਦੇ ਵੀ ਮੈਨੂੰ ਚਾਬੀਆਂ ਘਰ ਆ ਕੇ ਤਾਂ ਗੱਲ ਕਹਿਣ ਦੀ ਲੋ ਗੱਲ ਹੋਰ ਆ, ਮੈਂ ਕਦੇ ਇਹਨਾਂ ਨੂੰ ਇਹ ਵੀ ਨਹੀਂ ਆਖਿਆ ਵੀ ਚਾਬੀਆਂ ਦੇ ਕੇ ਜਾਓ। ਮੈਂ ਹਮੇਸ਼ਾ ਇਹਨਾਂ ਨੂੰ ਇਹ ਗੱਲ ਆਖੀ ਆ ਵੀ ਬੈਠੋ ਕਮੇਟੀ ਵਿੱਚ ਵਿਸਥਾਰ ਕਰੋ, ਬਹਿ ਕੇ ਆਪਾਂ ਕਮੇਟੀ ਵੱਡੀ ਕਰੀਏ, ਨਾ ਕਿ ਤੁਹਾਨੂੰ ਆਖਿਆ ਵੀ ਤੁਹਾਨੂੰ ਕਮੇਟੀ ਭੰਗ ਕਰਨੀ ਆ ਜਾਂ ਤੁਹਾਡੀ ਕਮੇਟੀ ਤੁਹਾਨੂੰ ਚਾਬੀਆਂ ਚਾਹੀਦੀਆਂ। ਇਹ ਝੂਠ ਬੋਲਿਆ ਉਹਨਾਂ ਨੇ ਵੀ ਕਿਸੇ ਕੋਈ ਇੱਕ ਪਰਸੈਂਟ ਹੁਣ ਤੱਕ ਮੈਂ ਇਹਨਾਂ ਤੋਂ ਚਾਬੀ ਨਹੀਂ ਮੰਗੀ, ਇੱਕ ਵਾਰੀ ਵੀ ਕੋਈ ਰਿਕਾਰਡਿੰਗ ਦਿਖਾ ਦੇਣ ਵੀ ਮੈਂ ਇਹਨਾਂ ਨੂੰ ਚਾਬੀ ਮੰਗੀ ਆ, ਠੀਕ ਆ। ਇਸ ਤੋਂ ਇਲਾਵਾ ਇਹਨਾਂ ਨੇ ਕੁਛ ਆਖਿਆ ਵੀ ਸਰਪੰਚ ਦਾ ਖਨੀ ਕੋਈ ਕੁਛ ਡਿੱਗਿਆ ਹੋਇਆ, ਗ੍ਰਾਫ ਡਿੱਗਿਆ ਹੋਇਆ ਕੁਛ, ਨਾ ਤਾਂ ਅੱਜ ਤੱਕ ਅਸੀਂ ਗ੍ਰਾਫ ਡਿੱਗਿਆ, ਬਾਬੇ ਨਾਨਕ ਦੇ ਪੁੱਤ ਆ, ਅਸੀਂ ਸਾਰੇ ਇੱਕ ਨੂੰ ਜੀ ਕਹਿ ਕੇ ਬੋਲਦੇ ਆ, ਉਹਨਾਂ ਨੂੰ ਵੀ ਜੀ ਕਹਿੰਦੇ ਆ, ਠੀਕ ਆ। ਤੁਸੀਂ ਆਪਦੇ ਆਪ ਨੂੰ ਫੇਮਸ ਕਰਨ ਦੀ ਖਾਤਰ ਸੋਸ਼ਲ ਮੀਡੀਆ ਤੇ ਆਉਂਦੇ ਆ, ਅਸੀਂ ਫੇਮਸ ਨਹੀਂ ਕਰਨਾ ਚਾਹੁੰਦੇ, ਅਸੀਂ ਕੰਮ ਕਰਕੇ ਫੇਮਸ ਹੁੰਦੇ ਆ। ਹੁਣ ਤੱਕ ਕੰਮ ਕਰਕੇ ਫੇਮਸ ਹੋਏ ਆ, ਗੁਰੂ ਮਹਾਰਾਜ ਨੇ ਫੁੱਲ ਹੈਲਪ ਕੀਤੀ ਆ, ਭਰਾਵਾਂ ਦੇ ਸਿਰ ਤੇ, ਪਿੰਡ ਦੇ ਸਿਰ ਤੇ ਪੂਰਾ ਮਾਣ ਬਖਸ਼ਿਆ ਹੋਇਆ, ਇਹੋ ਜਿਹੀ ਗੱਲ। ਚਲੋ ਅੱਗੇ ਵੀ ਜਾਵਾਂਗੇ, ਪਰ ਅਸੀਂ ਕਦੇ ਇਹਨਾਂ ਵਾਂਗ ਸੋਸ਼ਲ ਮੀਡੀਆ ਤੇ। ਬਾਕੀ ਸਭ ਤੋਂ ਵੱਡੀ ਗਲਤੀ, ਜਦ ਜਿੰਦੇ ਮੈਂ ਲਾ ਕੇ ਗਿਆ ਸੀ, ਲਾਉਣ ਦਾ ਕਾਰਨ ਜਿੰਦੇ ਭੰਨਣੇ ਜਾਂ ਇਹਨਾਂ ਨੂੰ ਪਾਸੇ ਨਹੀਂ ਕਰਨਾ ਸੀ, ਮੇਨ ਦੁਬਾਰੇ ਮੈਂ ਤਾਂ ਕਹਿ ਰਿਹਾ, ਜਿੰਦੇ ਲਾਉਣ ਦਾ ਕਾਰਨ ਇਹ ਸੀ ਕਿ ਇਹਨਾਂ ਨੇ ਬਿਨਾਂ ਪਰਮਿਸ਼ਨ ਤੋਂ ਗੱਲਾ ਖੋਲ੍ਹਣਾ ਸ਼ੁਰੂ ਕਰ ਦਿੱਤਾ ਸੀ, ਸਾਨੂੰ ਦੱਸਿਆ ਨਹੀਂ ਜਾ ਰਿਹਾ ਸੀ। ਇਹਦਾ ਕਰਕੇ ਜਿੰਦੇ ਤਾਂ ਲਾਏ ਸੀ ਅਸੀਂ ਵੀ ਤਾਂ ਕਿ ਜਦੋਂ ਹੁਣ ਜੇ ਗੱਲਾ ਖੋਲ੍ਹਣ ਸਾਨੂੰ ਬੁਲਾਉਣ। ਇਹਨਾਂ ਨੇ ਮੈਨੂੰ ਇਹ ਨਹੀਂ ਪੁੱਛਿਆ, ਬਲਕਿ ਸੋਸ਼ਲ ਮੀਡੀਆ ਤੇ ਹੋ ਕੇ ਮੇਰੇ ਮੇਰੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ। ਮੈਂ ਹਾਂਜੀ
ਇੱਕ ਇਹਨਾਂ ਨੇ ਅੱਜ ਇਕੱਠ ਕੀਤਾ ਸੀਗਾ ਤੇ ਉਹ ਕਹਿੰਦੇ ਕਿ ਅਸੀਂ ਪੰਚਾਇਤ ਨੂੰ, ਸਰਪੰਚ ਨੂੰ ਸੱਦਿਆ ਸੀ, ਉਹ ਆਏ ਨਹੀਂ, ਘਰ ਤਾਂ ਕਹਿੰਦੇ ਚਾਬੀਆਂ ਦੇਣੀਆਂ ਸੀਗੀਆਂ।
ਹਾਂਜੀ, ਇਹ ਵੀ ਮੇਰੇ ਗੱਲ ਧਿਆਨ ਵਿੱਚ ਆਈ ਸੀ। ਦੇਖੋ, ਮੈਨੂੰ ਪਾਠੀ ਸਿੰਘਾਂ ਦੇ ਫੋਨ ਜ਼ਰੂਰ ਆਏ ਸੀ ਵੀ ਅਸੀਂ ਅਨਾਊਂਸਮੈਂਟ ਕਰ ਦਈਏ। ਮੈਂ ਕਿਹਾ ਜੀ ਕਰ ਦਿਓ ਅਨਾਊਂਸਮੈਂਟ, ਕੋਈ ਦਿੱਕਤ ਨਹੀਂ। ਇਹਨਾਂ ਨੇ ਅਨਾਊਂਸਮੈਂਟਾਂ ਵਿੱਚ ਆਖਿਆ ਵੀ ਗ੍ਰਾਮ ਪੰਚਾਇਤ ਨੂੰ ਇਸ ਹਿਸਾਬ ਦੇ ਨਾਲ ਇੱਥੇ ਆਵੇ। ਸਾਨੂੰ ਕਿਸੇ ਨੂੰ, ਕਿਸੇ ਪੰਚਾਇਤ ਨੂੰ, ਕਿਸੇ ਕਮੇਟੀ ਮੈਂਬਰ ਨੂੰ ਜਾਂ ਪ੍ਰਧਾਨ ਸਾਹਿਬ ਨੂੰ, ਕਿਸੇ ਨੂੰ ਕੋਈ ਫੋਨ ਨਹੀਂ ਕੀਤਾ ਗਿਆ। ਇਹਦਾ ਕਰਕੇ ਸਾਡਾ ਜਾਣ ਦਾ ਫਰਜ਼ ਨਹੀਂ ਸੀਗਾ। ਸੈਕੰਡ ਗੱਲ ਜਿਹੜੀ ਮੇਨ ਹੈ ਇਹ ਆ ਕਿ ਜਿਹੜਾ ਇਹ ਗੁਰੂ ਘਰ ਆ ਬਾਬਾ ਕਾਲਾ ਮਹਿਰ, ਇਹ ਜਗ੍ਹਾ ਦਾ ਰੌਲਾ ਵਾ, ਇੱਥੋਂ ਦਾ ਪੈਸਾ ਵਾ, ਇੱਥੇ ਹੀ ਕਮੇਟੀਆਂ ਦੋਨੇ ਬਹਿ ਕੇ ਡਿਸਾਈਡ ਕਰ ਸਕਦੀਆਂ, ਇੱਥੇ ਹੀ ਸਾਰਾ ਕੁਝ ਹੋਣਾ ਵਾ। ਫਿਰ ਤੁਸੀਂ ਧਰਮਸ਼ਾਲਾ ਦੇ ਵਿੱਚ ਕਾਹਤੋਂ ਜਾ ਰਹੇ ਆ? ਜਦ ਤੁਹਾਨੂੰ ਮੈਂ ਕਹਿ ਰਿਹਾ ਸੀਗਾ ਵੀ ਜਦ ਆਪਾਂ ਪੈਸਾ ਵਾਧੂ ਪੈਸਾ ਗਰੀਬਾਂ ਤੇ ਲਾਉਣਾ, ਆਪਾਂ ਸਹਿਮਤੀ ਨਾਲ ਲਾਉਣਾ ਵਾ ਵੀ ਇੱਥੇ ਵੀ ਚਲੋ ਹੋ ਰਿਹਾ ਕੰਮ ਹੋਰ ਕਰਾਂਗੇ, ਬਾਕੀ ਜਿਹੜਾ ਪੈਸਾ ਗਰੀਬਾਂ ਤੇ ਲਾਉਣਾ, ਉਸ ਤੋਂ ਉਸ ਟਾਈਮ ਤੁਸੀਂ ਕਹਿ ਰਹੇ ਸੀ ਵੀ ਅਸੀਂ ਤਾਂ ਪਿੰਡ ਤੇ ਪੈਸਾ ਲੱਗਣ ਨਹੀਂ ਦੇਣਾ, ਕੁਛ ਨਹੀਂ ਦੇਣਾ, ਤੇ ਫਿਰ ਹੁਣ ਪਿੰਡ ਦੇ ਵਿੱਚ ਜਾ ਕੇ ਹਿਸਾਬ ਕਾਹਤੋਂ ਦੇ ਰਹੇ ਆ? ਤੁਸੀਂ ਬਾਬੇ ਦੀ ਜਗ੍ਹਾ ਤੇ ਜਾ ਕੇ ਹਿਸਾਬ ਦਿਓ ਨਾ, ਜਿਹੜੀ ਮੇਨ ਗੱਲ ਆਖੀ ਗਈ ਆ। ਹਾਂਜੀ, ਅੱਗੇ ਦੱਸੋ ਕੀ। ਠੀਕ ਆ। ਇੱਕ ਲਾਸਟ ਦੇ ਵਿੱਚ ਇਹਨਾਂ ਨੇ ਆਖਿਆ ਸੀ ਮੇਰੇ ਵੀਰ ਨੇ ਵੀ ਵੀ ਸਰਪੰਚ ਪਤਾ ਨਹੀਂ ਕੁਛ ਕਰਦਾ ਆ ਵੀ ਹੈਂ ਵੀ ਸਰਪੰਚ ਦਾ ਗ੍ਰਾਫ ਇੰਨਾ ਡਿੱਗ ਪਿਆ ਵੀ ਹੁਣ ਇਹ ਲ- ਪੱਟ ਸਕਦਾ ਵਾ, ਦੂਜਾ ਆਪਣਾ ਅ, ਗੋਲਕ ਵੀ ਪੱਟ ਸਕਦਾ, ਇੰਨਾ ਇਹਦਾ ਗ੍ਰਾਫ ਡਿੱਗ ਪਿਆ। ਮੇਰੇ ਵੀਰ, ਤੈਨੂੰ ਮੈਂ ਦੱਸਣਾ ਚਾਹੁੰਦਾ ਵਾਂ, ਨਾ ਅਜੇ ਤੱਕ ਗ੍ਰਾਫ ਛਿੱਟਿਆ ਵਾ, ਨਾ ਡਿੱਗਣਾ ਵਾ। ਜਿੱਦਣ ਛਿੱਟਿਆ ਵਾ ਤੈਨੂੰ ਆਪੇ ਪਤਾ ਲੱਗ ਜਾਊਗਾ ਵੀ ਅਸੀਂ ਕੀ ਕਰ ਸਕਦੇ ਹਾਂ। ਪਰ ਅਸੀਂ ਨਹੀਂ, ਅਸੀਂ ਕਦੇ ਅਸੀਂ ਆਪਦੇ ਦੁਸ਼ਮਣ ਦਾ ਵੀ ਕਦੇ ਮਾੜਾ ਨਹੀਂ ਕੀਤਾ, ਨਾ ਕਿਸੇ ਦੇ ਅਜੇ ਤੱਕ ਖਿਲਾਫ ਗਏ ਆ, ਠੀਕ ਹੈ ਨਾ? ਅੱਗੇ ਤੋਂ ਸਾਨੂੰ ਨਹੀਂ ਕੋਈ ਦਿੱਕਤ, ਜਦੋਂ ਮਰਜ਼ੀ ਸੋਸ਼ਲ ਮੀਡੀਆ ਤੇ ਲਾਈਵ ਹੋ, ਸਾਡੇ ਸੰਬੰਧ ਵਿੱਚ ਨਾ ਹੋ, ਜੋ ਕਰਨਾ ਸਾਡੇ ਨਾਲ ਬਹਿ ਕੇ ਟੇ- ਟੇਬਲ ਟਾਕ ਕਰ। ਇੱਥੇ ਗੁਰੂ ਘਰ ਆ, ਜਦੋਂ ਮਰਜ਼ੀ ਆ ਕੇ ਗੱਲ ਕਰ। ਹਾਂ, ਤੂੰ ਚਾਬੀਆਂ ਨਹੀਂ ਦੇਂਗਾ, ਤੇਰੀ ਫਰਜ਼ ਆ। ਪਹਿਲੀ ਗੱਲ ਤੈਨੂੰ ਅਸੀਂ ਕਹਿੰਦੇ ਨਹੀਂ ਤੂੰ ਆ ਕੇ ਚਾਬੀਆਂ ਦੇ ਆ, ਇੱਥੇ ਬਹਿ ਕੇ ਗੱਲ ਕਰ, ਵਿੱਚ ਕਮੇਟੀ ਦੇ ਰਲੋ, ਰਲ ਕੇ ਕੰਮ ਕਰੋ। ਅਸੀਂ ਨਹੀਂ ਕਹਿੰਦੇ ਚਾਬੀਆਂ ਤੋਂ ਆ ਕੇ ਲੋਕ ਖੋਲੋ, ਇੱਕ ਸ- ਲੋਕ ਹੋਣਗੇ, ਅੱਧੀਆਂ ਇਹਨਾਂ ਕੋਲ ਚਾਬੀਆਂ, ਅੱਧੀਆਂ ਉਹਨਾਂ ਕੋਲ ਹੋਣਗੇ, ਬਰਾਬਰ ਆ ਕੇ ਖੋਲੋ ਲੋਕ ਤੇ ਗੁਰੂ ਘਰ ਦਾ ਗੋਲਕ ਗਿਣੋ, ਜਿੱਥੇ ਲੱਗਦੇ ਆ ਪੈਸੇ ਲਾਈਏ। ਜੇ ਤੁਸੀਂ ਫੇਰ ਵੀ ਚਾਬੀਆਂ ਛੱਡਣੀਆਂ ਚਾਹੁੰਦੇ ਆ ਜਾਂ ਕੁਝ ਕਰਨਾ ਚਾਹੁੰਦੇ ਆ, ਬਲੇਮ ਲਾਉਣਾ ਚਾਹੁੰਦੇ ਆ, ਇੱਥੇ ਆਓ, ਆ ਕੇ ਚਾਬੀਆਂ ਦਿਓ, ਅਗਲੀ ਜਿਹੜੀ ਕਮੇਟੀ ਬਣਾਵਾਂਗੇ ਆਪੇ ਉਹ ਆਪਦੀ ਜ਼ਿੰਮੇਵਾਰੀ ਸੰਭੂਗੀ। ਜਿਹੜੀ ਗੱਲ ਤੁਸੀਂ ਕੁਝ ਕਹਿ ਰਹੇ ਸੀ ਇਹ ਵੀ ਹਿਸਾਬ ਦੇਣਾ, ਅਸੀਂ ਤੁਹਾਡੇ ਕੋਲ ਕੋਈ ਹਿਸਾਬ ਇੱਕ ਪਰਸੈਂਟ ਵੀ ਦੱਸ ਦਿਓ, ਸਾਬਤ ਕਰ ਦਿਓ ਕਿਹਨੇ ਮੰਗਿਆ ਹਿਸਾਬ, ਕਿਹਨੇ ਤੁਹਾਨੂੰ ਹਿਸਾਬ ਦੇਣ ਨੂੰ ਆਖਿਆ ਵਾ। ਨਾ ਤੁਹਾਨੂੰ ਹਿਸਾਬ ਦੀ ਗੱਲ ਆ, ਤੁਸੀਂ ਆਪ ਧੱਕੇ ਨਾਲ ਆਖਿਆ ਵੀ ਸਾਡੀ ਬੇਇੱਜ਼ਤੀ ਹੁੰਦੀ ਆ, ਅਸੀਂ ਹਿਸਾਬ ਦੇਣਾ ਵਾ ਨਹੀਂ, ਲੋਕ ਸਾਨੂੰ ਕਹਿਣਗੇ ਖਣੀ ਵੀ ਪਤਾ ਨਹੀਂ ਇਹ ਪੈਸੇ ਖਾ ਗਏ। ਅਸੀਂ ਨਾ ਤੁਹਾਨੂੰ ਪੈਸੇ ਖਾਣ ਦੀ ਗੱਲ ਆਖੀ ਆ ਤੇ ਨਾ ਹੀ ਅਸੀਂ ਪੈਸੇ ਖਾਣ ਨੂੰ ਕਹਿੰਦੇ ਆ। ਬਾਬਾ ਆਪੇ ਹੀ ਆ, ਜੋ ਕੋਈ ਖਾਊਗਾ ਆਪੇ ਭੁਗਤੂਗਾ, ਸਾਨੂੰ ਇਹਦੇ ਵਿੱਚ ਕੋਈ ਵੀ ਪਰਵਾਹ ਨਹੀਂ ਹੈਗੀ। ਇੰਨਾ ਕੁਝ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।